ਜਦੋਂ ਮੈਂ ਗੁਰੂ ਕੋਲ ਆ ਗਿਆ, ਉਦੋਂ ਮੈਂ ਸਿਰਫ ਸਿੱਖਣ ਵਾਸਤੇ ਆਇਆ, ਉਦੋਂ ਮੇਰੀ ਜਾਤ ਗੋਤ ਕੁਝ ਵੀ ਨਹੀਂ ਹੈਗੀ, ਪਰ ਅਸੀਂ ਫਿਰ ਵੀ ਨਾਲ ਚੱਕੀ ਫਿਰਦੇ ਹਾਂ। ਇਹ ਸ਼ੁਰੂ ਤੋਂ ਤਸ਼ੱਦਦ ਰਿਹਾ ਜੀ। ਪੈਂਤੀ ਮਹਾਂਪੁਰਖਾਂ ਨੇ ਇਹੋ ਹੀ ਤੇ ਲੜੀ ਸੀ, ਅਸੀਂ ਸਮਝ ਹੀ ਨਹੀਂ ਸਕੇ। ਗੁਰੂ ਨਾਨਕ ਸਾਹਿਬ ਆਪਣਾ ਸਾਥੀ ਭਾਈ ਮਰਦਾਨਾ ਬਣਾਉਣ, ਜਾਤਾਂ ਪਾਤਾਂ ਤੋਂ ਬਾਹਰ ਕੱਢਣ ਵਾਸਤੇ, ਤੇ ਸਾਡੇ ਅੱਜ ਫਿਰ ਵੀ ਜਾਤਾਂ ਪਾਤਾਂ ਦੇ ਨਾਲ ਚੱਕੀ ਫਿਰੀਏ ਤੇ ਕੀ ਰਹਿ ਗਿਆ ਜੀ ਸਾਡੇ ਸਮਾਜ ਦੇ ਪੱਲੇ? ਅੱਜ ਥੋੜ੍ਹੀ ਬਹੁਤੀ ਐਜੂਕੇਸ਼ਨ ਆਈ ਆ, ਬੱਚੇ ਪੜ੍ਹ ਲਿਖ ਗਏ ਆ, ਹੁਣ ਇਕੱਠੇ ਖਾਂਦੇ ਆ, ਇਕੱਠੇ ਪੀਂਦੇ ਆ। ਨਹੀਂ ਤੇ ਟੌਰਚਰ ਕੀਤਾ ਜਾਂਦਾ ਸੀ ਕਿ ਤੇਰੀ ਜਾਤ ਨੀਵੀਂ ਆ, ਮੇਰੀ ਜਾਤ। ਜਲ ਕੇ ਮੱਜਨ ਜੇਗਾ ਧੋਵੈ, ਨਿਤ ਨਿਤ ਮੇਂਢਕ ਨਹਾਵੈ, ਜੈਸੇ ਮੇਂਢਕ ਤੈਸੇ ਹੋਏ ਨਰ, ਫਿਰ ਫਿਰ ਜੂਨੀ ਆਵੈ। ਇਹ ਬਾਬਾ ਕਬੀਰ ਜੀ ਦਾ ਪਾਵਨ ਸ਼ਬਦ। ਭਾਈ ਗੁਰਦਾਸ ਜੀ ਕਹਿੰਦੇ, ਮਿਲੇ ਜੇ ਤੀਰਥ ਨਹਾਤਿਆਂ ਡੱਡਾਂ ਜਲਵਾਸੀ। ਜੇ ਨਹਾਤਿਆਂ ਰੱਬ ਮਿਲਦਾ ਹੋਵੇ ਇਕੱਲਾ, ਫਿਰ ਤੇ ਡੱਡੂਆਂ ਨੂੰ ਮਿਲ ਜਾਏ, ਉਹ ਤੇ ਰਹਿੰਦੇ ਪਾਣੀ 'ਚ। ਆਪਾਂ ਨਹਾ ਕੇ ਬਾਹਰ ਆਉਂਦੇ ਹਾਂ, ਡੱਡੂ ਤੇ ਰਹਿੰਦਾ ਪਾਣੀ 'ਚ। ਵਾਲ ਵਧਾਇਆ ਪਾਈਆ ਬੱਟ ਜਟਾਂ ਪਲਾਸੀ। ਵਾਲ ਦਾ ਅਰਥ ਇੱਥੇ ਆਹ ਵਾਲ ਨਹੀਂ ਆ, ਵਾਲ ਦਾ ਅਰਥ ਇੱਥੇ ਜੜਾਵਾਂ ਵਾ। ਇੱਥੇ ਜੜਾਵਾਂ ਵਧਾਉਣ ਨੂੰ ਵੀ ਰੱਬ ਪਾਉਣ ਦਾ ਸਾਧਨ ਮੰਨਿਆ ਗਿਆ। ਤੇ ਕਈਆਂ ਨੇ ਆਪਣੇ ਸਿਰ ਤੇ ਜੜਾਵਾਂ ਰੱਖ ਲਈਆਂ, ਜੜਾਵਾਂ ਉੱਤੇ ਵੱਡਾ ਸਾਰਾ ਪਰਨਾ ਬੰਨ੍ਹ ਲਿਆ, ਵੀ ਕਹਿੰਦੇ ਇਹ ਤੇ ਫੱਕਰ ਹੈ, ਇਹ ਤੇ ਬਾਬਾ ਜੀ ਪਹੁੰਚੇ ਹੋਏ ਆ। ਤੇ ਵੈਸੇ ਭਾਈ ਗੁਰਦਾਸ ਜੀ ਕਹਿੰਦੇ ਜੇ ਇਕੱਲਾ ਜੜਾਵਾਂ ਵਧਾਉਣ ਨਾਲ ਰੱਬ ਮਿਲਦਾ ਨਾ, ਸਭ ਤੋਂ ਪਹਿਲਾਂ ਬੋਹੜ ਨੂੰ ਮਿਲਦਾ। ਬੋਹੜ ਦੀਆਂ ਬੜੀਆਂ ਲੰਮੀਆਂ ਲੰਮੀਆਂ ਜੜਾਵਾਂ ਹੁੰਦੀਆਂ। ਨੰਗੇ ਰਹਿਆਂ ਜੇ ਮਿਲੈ। ਹੁਣ ਕਈ ਤਨ ਤੇ ਕੱਪੜਾ ਨਹੀਂ ਪਾਉਂਦੇ, ਕਈ ਤਨ ਤੇ, ਬੋਲੋ ਜੀ, ਆ ਪਿੱਛੇ ਜੇ ਵੇਖਿਆ ਸੀ ਨਾ ਕਿੱਦਾਂ ਮੇਲਾ ਲੱਗਾ ਸੀ, ਕਈਆਂ ਨੇ ਤਨ ਤੇ ਕੱਪੜੇ ਹੀ ਨਹੀਂ ਪਾਏ, ਕਈਆਂ ਨੇ ਕਈ ਕਈ ਸਾਲ ਹੋ ਗਏ ਇਸ਼ਨਾਨ ਕੀਤਿਆਂ ਨੂੰ। ਹੁਣ ਮੰਨ ਲਓ ਜੇ ਨਹੀਂ ਕੀਤਾ, ਇਹਦੇ ਨਾਲ ਸਮਾਜ ਦਾ ਕੀ ਭਲਾ ਹੋਊ? ਗੁਰੂ ਗ੍ਰੰਥ ਸਾਹਿਬ ਨੂੰ ਧਿਆਨ ਨਾਲ, ਮੈਂ ਇੱਕ ਬੇਨਤੀ ਕਰਦਾ ਹੁੰਨਾ, ਜਿੱਦਣ ਤੁਸੀਂ ਇਕੋਤਰੀਆਂ ਤੇ ਸੰਪਟ ਪਾਠਾਂ ਚੋਂ ਬਾਹਰ ਨਿਕਲ ਕੇ ਗੁਰਬਾਣੀ ਨੂੰ ਸਮਝ ਕੇ ਪੜ੍ਹਨ ਲੱਗ ਪਏ ਨਾ, ਆਪਣੇ ਆਪ ਹੀ ਸਿੱਖੀ ਵਿਚਾਰਧਾਰਾ ਕਲੀਅਰ ਹੋ ਜਾਣੀ ਆ। ਫਿਰ ਕਿਸੇ ਦੇ ਪਿੱਛੇ ਲੱਗਣ ਦੀ ਲੋੜ ਪੈਣੀ ਨਹੀਂ, ਸਿੱਧਾ ਗੁਰੂ ਨਾਲ ਸਾਡਾ ਨਾਤਾ ਜੁੜ ਜਾਣਾ। ਆਖੋ ਸਤਨਾਮ ਸ੍ਰੀ ਆਜੂਗੀ। ਸਿਰ ਤੇ ਚੁੱਕਿਆ ਭਾਰ ਲਹਿ ਜਾਂਦਾ ਬੰਦੇ ਦੇ, ਮਨ ਦੇ ਉੱਤੇ ਜਿਹੜਾ ਭਾਰ ਆ, ਰਾਤ ਨੂੰ ਸੁੱਤੇ ਪਿਆਂ ਵੀ ਨਾਲ ਹੀ ਲੈ ਕੇ ਸੌਂਦਾ। ਵਹਿਮ ਭਰਮ ਪਖੰਡ ਭਾਰ ਹੀ ਹੁੰਦੇ ਆ। ਜਦੋਂ ਬੰਦਾ ਕਿਸੇ ਵਹਿਮ ਦਾ ਸ਼ਿਕਾਰੀ ਹੋ ਜਾਏ ਨਾ, ਉਦੋਂ ਭਾਰ ਲੈ ਕੇ ਸੌਂਦਾ ਰਾਤ ਨੂੰ। ਤੇ ਇਹ ਭਾਰ ਬਿਨਾਂ ਸਤਿਗੁਰ ਦੀ ਬਾਣੀ ਤੋਂ ਨਹੀਂ ਲਹਿਣਾ। ਨਾਨਕ ਮਨ ਸਮਝਾਈਐ ਗੁਰ ਕੈ ਸ਼ਬਦ ਸਲਾ, ਰਾਮ ਨਾਮ ਰੰਗ ਰਤਿਆਂ ਭਾਰ ਨਾ ਭਰਮ ਤਿਨਾ। ਉਹਨਾਂ ਦੇ ਮਨ ਤੇ ਭਾਰ ਨਾ ਭਰਮ ਤਿਨਾ, ਉਹਨਾਂ ਦੇ ਮਨ ਉੱਤੇ ਭਰਮਾਂ ਦਾ ਭਾਰ ਨਹੀਂ ਰਹੇਗਾ ਜਿਨ੍ਹਾਂ ਨੇ ਆਪਣੇ ਮਨ ਨੂੰ ਗੁਰੂ ਦੇ ਸ਼ਬਦ ਦੁਆਰਾ ਸਮਝਾ ਲਿਆ।